ਕਿਉਂਕਿ ਯਾਰ ਜੋ ਅੱਜ ਹੋਇਆ, ਜੋ ਅੱਜ ਹੋਇਆ, ਜੋ ਅੱਜ ਮੈਂ ਦੇਖਿਆ, ਮੈਥੋਂ ਪੂਰਾ ਗਿਆ ਨਹੀਂ, ਮੇਰੇ ਹੱਥ ਚੋਂ ਐ ਮੋਬਾਈਲ ਡਿੱਗ ਗਿਆ ਥੋੜ੍ਹਾ ਜਿਹਾ ਦੇਖਦੇ ਹੋਏ। ਝੰਨਾਟਾ ਲੱਗਿਆ ਅੱਖਾਂ ਨੂੰ ਵੀ ਇਹ ਕੀ ਅੱਜ ਵੀ ਹੋ ਰਿਹਾ। ਤੁਸੀਂ ਵੀ ਦੇਖਿਆ ਹੋਊ ਸਾਰਿਆਂ ਨੂੰ, ਮੈਂ ਉਹ ਵੀਡੀਓ ਤੁਹਾਨੂੰ ਦਿਖਾਉਣਾ ਨਹੀਂ ਚਾਹੁੰਦਾ। ਉਹ ਮੁੱਖ ਮੰਤਰੀ ਵਿਚਾਰਾ ਜੋ ਗੁਰਸਿੱਖ ਆ ਜਵਾਕ, ਸਿੱਧਰਾ ਜਿਹਾ ਵਿਚਾਰਾ ਭਗਤ ਜਿਹਾ ਬੰਦਾ ਹੈਗਾ ਨਾ, ਆਮ ਜਿਹਾ, ਉਹਨੂੰ ਕੁੱਟਮਾਰ ਕਰਦੇ ਹੋਏ ਦੀ ਵੀਡੀਓ ਯਾਰ, ਕਿਵੇਂ ਉਹਦੇ ਮੂੰਹ ਤੇ ਘਸੁੰਨ ਮਾਰੀ ਜਾਂਦੇ ਨੇ ਉਹਨੂੰ ਡੇਗ ਕੇ, ਹਨਾ। ਬਾਈ ਬਣ ਕੇ ਉਹਨੂੰ ਸ਼ੇਅਰ ਕਰ ਦਿਓ, ਨਹੀਂ ਰਿਪੋਰਟਾਂ ਮਾਰਨਗੇ। ਮੈਂ ਆਪਣੇ ਇਹ ਤੇ ਇਹ ਵੀ ਪੇਜ ਤਾਂ ਬੰਦ ਬਰੋਬਰ ਹੀ ਆ, ਚਲੋ ਜਿੰਨਾ ਕੁ ਚੱਲਦਾ ਚਲਾਉਣਾ ਆਪਾਂ, ਹੁਣ ਕਿੰਨੇ ਕੁ ਬਣਾਈ ਚੱਲੀਏ ਯਾਰ, ਤਿੰਨ ਚਾਰ ਤਾਂ ਉਹਨਾਂ ਨੇ ਬੰਦ ਕਰਤੇ। ਜਦੋਂ ਉਹਨੂੰ ਕੁੱਟ ਰਹੇ ਸੀ ਨਾ, ਉਹਨੂੰ ਕੁੱਟ ਰਹੇ ਸੀ, ਮਨ ਚੋਂ ਚੀਕ ਨਿਕਲੀ। ਕੋਈ ਮੈਂ ਪੁਲਿਸ ਵਿਰੋਧੀ ਨਹੀਂ ਇੱਥੇ, ਕੋਈ ਮੈਂ ਪ੍ਰਸ਼ਾਸਨ ਵਿਰੋਧੀ ਨਹੀਂ, ਕੋਈ ਮੈਂ ਸਰਕਾਰ ਵਿਰੋਧੀ ਨਹੀਂ। ਗੱਲ ਕਰ ਯਾਰ, ਮੈਂ ਉਹ ਬੰਦੇ ਦੇ, ਕੁੱਤੇ ਬੰਦੇ ਦੇ ਜੋ ਉਸ ਨੂੰ ਮਾਰ ਰਿਹਾ ਹੈ, ਉਸ ਨੂੰ ਕੁੱਟ ਰਿਹਾ ਹੈ, ਉਸ ਕੁੱਤੇ ਦੱਲੇ ਬੰਦੇ ਨੂੰ ਗਾਲ ਕੱਢਦਾ ਮੈਂ, ਉਹ ਜਿਹੇ ਗੰਦੇ ਬੰਦੇ ਨੂੰ। ਉਹਦਾ ਮਾਂ ਪਿਓ ਯਾਰ, ਤੂੰ ਕਿਸੇ ਦੇ ਜਵਾਕ ਨੂੰ ਐ ਕੁੱਟਣਾ ਵਰਦੀ ਪਾ ਕੇ, ਵਰਦੀ ਦੀ, ਤੂੰ ਤਾਂ ਯਾਰ ਵਰਦੀ ਦੀ ਉਹ ਤੋਹੀਨ ਕਰ ਰਿਹਾ ਯਾਰ। ਤੂੰ ਐਡਾ ਕਿੱਡਾ ਕੁ ਬਦਮਾਸ਼ ਆ ਯਾਰ, ਐਡਾ ਕਿੱਡਾ ਗੁੰਡਾ, ਤੂੰ ਇੱਕ ਗਰੀਬ ਬੰਦੇ ਨੂੰ ਕੁੱਟ ਰਿਹਾ ਯਾਰ, ਗਰੀਬ ਬੰਦੇ ਤੇ ਜ਼ੁਲਮ ਕਰ ਰਿਹਾ। ਇੱਕ ਕਾਹਦੀ ਲੜਾਈ? ਗਵਾਂਢੀਆਂ ਨੇ ਫੋਨ ਕਰਿਆ, ਕੁੱਤੇ ਪਿੱਛੇ ਲੜਾਈ, ਉਹ ਸਾਰੀ ਗੱਲ ਵੀ ਸਾਹਮਣੇ ਆ ਗਈ ਵੀ ਕੁੱਤਾ, ਚਾਹੇ ਬੰਦੇ ਦਾ ਕਤਲ ਕਰਿਆ ਹੋਵੇ ਯਾਰ, ਤੁਸੀਂ ਫੇਰ ਵੀ ਨਹੀਂ ਕੁੱਟ ਸਕਦੇ। ਚਿੱਟਾ ਵੇਚਣ ਵਾਲਿਆਂ ਤੋਂ ਕੁਛ ਹੁੰਦਾ ਨਹੀਂ, ਉਹ ਤਾਂ ਸ਼ਰੇਆਮ ਵੇਚੀ ਜਾਂਦੇ ਨੇ, ਉਹਨਾਂ ਹੱਥੋਂ ਡਾਂਗ ਨਹੀਂ ਵੱਜਦੀ, ਪੈਸੇ ਟੇਬਲ ਥੱਲੋਂ ਫੜ ਲਈਦੇ ਨੇ। ਗੁੱਸਾ ਲੱਗੂ ਮੇਰੀ ਗੱਲ ਦਾ, ਹੁਣ ਰਿਪੋਰਟਾਂ ਹੀ ਮਾਰਦੇ ਨੇ, ਸੱਚੀਆਂ ਗੱਲਾਂ ਤੇ ਰਿਪੋਰਟਾਂ ਮਾਰਦੇ ਨੇ। ਲੋਕ ਵੀ ਸੱਚ ਨੂੰ ਸ਼ੇਅਰ ਨਹੀਂ ਕਰਦੇ, ਗੰਦ ਮੰਦ ਗਾਉਣ ਕੋਈ ਵਜਾਉਣ ਵਾਲਾ ਹੋਵੇ, ਉਹ ਮੇਲਾ ਲੱਗ ਜਾਂਦਾ ਉਹਨਾਂ ਤੇ ਯਾਰ। ਮਨ ਦੁਖੀ ਹੁੰਦਾ ਵੀ ਆਪਾਂ ਲੋਕਾਂ ਦੀ ਲੜਾਈ ਆ, ਲੋਕਾਂ ਪਿੱਛੇ ਬੋਲਦੇ ਨੇ, ਲੋਕ ਨਹੀਂ ਉਹ ਕਰ ਰਹੇ। ਸੋਡਾ ਵੀ ਦਿਲ ਦੁਖਿਆ ਹੋਊ, ਜਿਨ੍ਹਾਂ ਦੇ ਅੰਦਰ ਦਿਲ ਹੋਊ, ਅਸਲੀ ਲੋਕ ਹੈਗੇ ਹੋ ਯਾਰ, ਇਹੋ ਜਿਹਾ ਕੁਛ ਆਪਾਂ ਦੇਖ ਨਹੀਂ ਸਕਦੇ, ਸੈਂਸਿਟਿਵ ਹੈ। 91, 92 ਦਾ ਦੌਰ ਯਾਦ ਕਰਾਤਾ। ਮੈਂ ਕਿਸੇ ਸਿਆਣੇ ਬੰਦੇ ਨੂੰ ਵੀਡੀਓ ਦਿਖਾਉਣ ਲੱਗ ਗਿਆ, ਮੈਂ ਆਹ ਦੇਖ ਯਾਰ, ਉਹ ਕਹਿੰਦਾ ਪੁਰਾਣੀ ਖਾੜਕੂਵਾਦ ਵੇਲੇ ਦੀ ਵੀਡੀਓ। ਮੈਂ ਖਾੜਕੂਵਾਦ ਵੇਲੇ ਕਿੱਥੋਂ ਵੀਡੀਓ ਬਣਦੀਆਂ ਪਤੰਦਰਾ, ਇਹ ਤਾਂ ਹੁਣ ਦੀ ਵੀਡੀਓ ਅੱਜ ਦੀ। ਉਹਦੇ ਵਾਲ ਧੂਏ, ਉਹਦੇ ਮੂੰਹ ਤੇ ਮੁੱਕੇ ਮਾਰ ਰਿਹਾ ਜਿਵੇਂ ਬਾਕਸਰ ਹੋਵੇ। ਗੱਲ ਬਣਾਈ ਉਹ ਕਿ ਅਸੀਂ ਉਹ ਸਸਪੈਂਡ ਕਰਤੇ। ਸਸਪੈਂਡ ਸਾਲਿਆਂ ਨੂੰ ਲਾਈਨ ਹਾਜ਼ਰ ਕਰੋ ਇਹੋ ਜਿਹੇ ਕੁੱਤਿਆਂ ਨੂੰ। ਕੱਲ੍ਹ ਨੂੰ ਕਿਸੇ ਹੋਰ ਨੂੰ ਕੁੱਟਣਗੇ ਗਰੀਬ ਨੂੰ ਉਹ। ਲਾਈਨ ਹਾਜ਼ਰ ਕਰੋ। ਸੋਥੋਂ ਯਾਰ ਡਾਂਗ ਨਹੀਂ ਵੱਜਦੀ। ਲਾਰੈਂਸ ਬਿਸ਼ਨੋਈ ਤੁਹਾਡੇ 15 ਬੰਦੇ ਮਾਰ ਗਿਆ ਕਿ ਰੋਜ਼ ਕਹਿ ਜਾਂਦਾ ਮੈਂ ਫਲਾਨਾ ਮਰਵਾਤਾ, ਫਲਾਨਾ ਮਰਵਾਤਾ, ਉੱਧਰ ਸੋਥੋਂ ਡਾਂਗ ਨਹੀਂ ਵੱਜੀ, ਥਾਣੇ 'ਚ ਉਰੇ ਰੱਖਿਆ ਲਿਆ ਕੇ ਤੁਸੀਂ ਉਹਨੂੰ, ਉਹਦੇ ਵਾਂਗੂ ਗੈਂਗਸਟਰਾਂ ਨੂੰ ਤੁਸੀਂ ਸੋਥੋਂ ਹੱਥ ਨਹੀਂ ਲਾਦਾ, ਬਥੇਰੇ ਗੈਂਗਸਟਰ ਰਿਮਾਂਡਾਂ ਤੇ ਆਉਂਦੇ ਨੇ। ਕਿ ਯਾਰ ਗਰੀਬ ਬੰਦਾ ਕੁੱਟਣਾ, ਚਿੱਟੇ ਵਾਲਾ ਤੁਸੀਂ ਨਹੀਂ ਕਦੇ ਕੁੱਟਿਆ ਅੱਜ ਤੱਕ ਦੇਖਿਆ ਵੀ ਚਿੱਟੇ ਵਾਲਾ ਤੁਸੀਂ ਨੰਗਾ ਕਰਕੇ ਬਾਜ਼ਾਰ ਚੋਂ ਲੈ ਗਏ ਹੋਵੋ ਕੁੱਟ ਕੇ ਕੋਈ, ਜਿਹੜਾ ਵੱਡਾ ਬਲੈਕੀ ਹੋਵੇ। ਖਾਣ ਪੀਣ ਵਾਲਿਆਂ ਤਾਂ ਰੋਜ਼ ਹੀ ਪਰਚੇ ਪਾਉਣ ਨੂੰ ਵਿਚਾਰੇ ਸਾਰਾ ਟੱਬਰ ਬੈਠੇ ਰਹਿੰਦੇ ਨੇ ਅੰਦਰ, ਜਿਹੜੇ ਖਾਣ ਪੀਣ ਵਾਲੇ ਗਰੀਬ ਗੁਰਬੇ ਨੇ, ਹਨਾ, ਜਿਹੜੇ ਕਿਲੋ ਕਿਲੋ, 2-2 ਕਿਲੋ ਚਿੱਟਾ ਵੇਚਦੇ ਨੇ, ਜੇਲ੍ਹ ਚੋਂ ਫੋਨ ਮਾਰਦੇ ਨੇ ਤੁਹਾਨੂੰ, ਸਿੱਧਾ ਫੋਨ ਕਰਦੇ ਨੇ ਵੱਡੇ ਗੈਂਗਸਟਰ, ਪੂਰੇ ਵੱਡੇ ਨਾਮੀ, ਆਮ ਖਾਂ ਤੁਹਾਡੇ ਬਣਾਏ ਹੋਏ ਨਹੀਂ, ਜਿਹੜੇ ਵੱਡੇ ਨੇ ਉਹ ਜਿਨ੍ਹਾਂ ਦਾ ਵਿਕਦਾ ਹੈ। ਕਈ ਕੱਲ੍ਹ ਵਗ ਗਿਆ ਮੈਂ ਦੁਕਾਨ ਤੇ ਸਵੇਰੇ ਦੁਕਾਨ ਰੋਕਣ, 15 ਮਿੰਟਾਂ ਬਾਅਦ ਪੁਲਿਸ ਹੀ ਪੁਲਿਸ ਹੋ ਗਈ, ਦੁਕਾਨ ਵਾਲੇ ਨੂੰ ਕਿਸੇ ਸੀਆਈਡੀ ਕਰਤੀ। ਇੱਕ ਹੈਗਾ ਸਾਡੇ ਉਰੇ ਅਫਸਰ, ਉਹ ਹਜੇ ਵੀ ਕਿੱਟ ਰੱਖਦਾ, ਕਿਸੇ ਦੇ ਘਰੇ ਵਗ ਗਿਆ ਕਿ ਤੇਰੀ ਉਹ ਬਾਸ਼ਬਣੀ ਵਾਲੇ ਜਿਹੜੇ ਮੈਂ ਹਾਰ ਪਾਏ ਸੀ, ਉਹਦੇ ਜ਼ਮਾਨਤ ਖਾ ਕੇ ਉਹ ਮੇਰੇ ਪਰਚੇ ਸਸਪੈਂਡ ਕਰੇ ਹੋਏ ਨੇ, ਵੀ ਉਹ 'ਚ ਤੇਰੀ ਜ਼ਮਾਨਤ ਕਰਾਉਣੀ ਆ। ਇਹੋ ਜਿਹਾ ਤਾਂ ਤੁਹਾਡਾ ਪ੍ਰਸ਼ਾਸਨ ਹੈ। ਲੱਖ ਦੀ ਲਾਹਨਤ ਹੈ ਐਸੇ ਸਿਸਟਮ ਤੇ, ਲੱਖ ਦੀ ਲਾਹਨਤ ਹੈ ਐਸੇ ਲੋਕਾਂ ਤੇ ਜੋ ਇਹ ਸਭ ਕੁਝ ਦੇਖ ਕੇ ਜਰਦੇ ਨੇ। ਆਪਣੇ ਤਾਂ ਭਾਈ ਜਰਿਆ ਨਹੀਂ ਜਾਂਦਾ। ਵੱਧ ਤੋਂ ਵੱਧ ਬੋਲੋ ਯਾਰ, ਛੇਕੜ ਨੂੰ ਕੁਝ ਹੋਰ ਨਹੀਂ ਕਰ ਸਕਦੇ ਆਪਾਂ, ਬੋਲ ਤਾਂ ਸਕਦੇ ਹਾਂ, ਹਾਂ ਦਾ ਨਾਅਰਾ ਤਾਂ ਮਾਰ ਸਕਦੇ ਹਾਂ। ਉਹ ਬੱਚੇ ਤੇ ਯਾਰ ਕੀ ਜ਼ੁਲਮ ਕਰ ਰਿਹਾ ਇੱਕ ਵਰਦੀਧਾਰੀ ਗੁੰਡਾ। ਉਹਨੇ ਤਾਂ ਵਰਦੀ ਨੂੰ ਵੀ ਕਲੰਕ ਲਵਾਇਆ ਐਸੇ ਬੰਦੇ ਨੇ। ਹੁਣ ਤਾਂ ਵਰਦੀ ਵੀ ਕਲੰਕਿਤ ਕਰੀ ਹੈ ਉਸ ਬੰਦੇ ਨੇ, ਤਾਂ ਵਰਦੀ ਨੂੰ ਵੀ ਕਲੰਕਿਤ ਕਰਿਆ ਹੈ, ਕਿਉਂਕਿ ਕੋਈ ਵੀ, ਮੈਂ ਨਹੀਂ ਮੰਨਦਾ, ਕੋਈ ਵੀ ਹੋਰ ਬੰਦਾ ਹੋਊ, ਮੇਰੇ ਨਾਲ ਖੁਦ ਕਰਿਆ ਯਾਰ, ਮੈਨੂੰ ਘੜੀਸ ਕੇ, ਮੇਰੇ ਉਰੋਂ ਬਾਹਰ ਵੀਡੀਓ ਬੰਦ ਹੋਈ ਹੈ, ਮੇਰੇ ਵੀਡੀਓ ਬੰਦ ਹੋਈ ਤਾਂ ਮੈਨੂੰ ਗੇਟ ਤੋਂ ਚੱਕਿਆ, ਗੁਰਸੇਵਕ ਸਿੰਘ ਜਵਾਹਰਕੇ ਅੰਕਲ ਉਰੇ ਸੀ, ਜਦੋਂ ਮੈਨੂੰ ਚੱਕ ਕੇ ਘੜੀਸ ਕੇ ਸਿੱਟਿਆ ਗੱਡੀ ਚੋਂ। ਮੇਰੇ ਨਾਲ ਵੀ, ਮੇਰੇ ਤਾਂ ਦਿਲ ਡਰਦਾ ਵੀ ਮੈਨੂੰ ਵੀ ਐਂ ਘੜੀਸ ਕੇ ਸਿੱਟਿਆ ਸੀ, ਲੋਕ ਬਹੁਤ ਇਕੱਠੇ ਹੋਏ ਕਰਦਾ, ਮੈਨੂੰ ਕੋਈ ਉਹ ਨਹੀਂ ਮਿਲਿਆ, ਐਵੇਂ ਤੁਹਾਨੂੰ ਗੱਪ ਮਾਰਾਂ, ਹਨਾ। ਮੈਨੂੰ ਵੀ ਐਂ ਘੜੀਸ ਕੇ ਮੇਰੇ ਬਾਲ ਫੜ ਕੇ ਲਗਾਇਆ ਐ, ਮੇਰੇ ਪਿਓ ਨੂੰ ਸੱਟ ਮਾਰੀ, ਮੇਰੇ ਬੱਚੇ, ਉਹ ਤਾਂ ਦਰਦ ਉੱਠਦਾ ਯਾਰ ਵੀ ਆਪਣੇ ਨਾਲ ਇਹ ਹੋਈ ਹੈ। ਚਲੋ ਮੈਂ ਤਾਂ ਫਿਰ ਵੀ ਲੋਕਾਂ ਪਿੱਛੇ ਲੜਦਾ ਸੀ, ਉਹ ਤਾਂ ਵਿਚਾਰਾ ਯਾਰ ਗਰੀਬ ਬੰਦਾ ਯਾਰ, ਐਵੇਂ ਹੀ ਯਾਰ ਵਿਚਾਰਾ ਕੁੱਟਤਾ ਯਾਰ ਤੁਸੀਂ ਯਾਰ, ਕੀ ਬਈ ਯਾਰ, ਹੱਥ ਬੰਨ੍ਹਦੇ ਆ ਯਾਰ ਤੁਹਾਡੇ ਅਫਸਰਾਂ ਨੂੰ ਯਾਰ, ਤੁਸੀਂ ਯਾਰ ਬਾਈ ਆਹ ਜ਼ੁਲਮ ਅੱਜ ਦੀ ਘੜੀ ਵੀ ਕਰ ਰਹੇ ਹੋ। ਕੋਈ ਚਿੱਟੇ ਵਾਲਾ ਗੋਲੀ, ਅਸੀਂ ਖੁਸ਼ ਹੋਈਏ, ਜਿਹੜੇ ਸਾਡੇ ਜਵਾਕਾਂ ਨੂੰ ਮਾਰ ਰਹੇ ਨੇ, ਕਿਲੋ ਕਿਲੋ ਚਿੱਟਾ ਵਿਕੀ ਜਾਂਦਾ ਰੋਜ਼, ਤੁਸੀਂ ਉਹਨਾਂ ਨੂੰ ਨੰਗੇ ਕਰਕੇ ਕੁੱਟੋ, ਜੋ ਲੋਕਾਂ ਦੇ ਜਵਾਕਾਂ ਦੀਆਂ ਸੁਪਾਰੀਆਂ ਲੈਂਦੇ ਨੇ, ਫਿਰੌਤੀਆਂ ਮੰਗਦੇ ਨੇ, ਉਹਨਾਂ ਦਾ ਐਨਕਾਊਂਟਰ ਕਰੋ, ਹਨਾ। ਕੋਈ ਉਹ ਵੀ ਕਿਸੇ ਆਮ ਗਰੀਬ ਦੇ ਨਾ ਗਿੱਟੇ 'ਚ ਗੋਲੀ ਮਾਰ ਦਿੰਦੇ ਹੋ ਰੋਜ਼, ਪਤਾ ਹੀ ਨਹੀਂ ਲੱਗਦਾ। ਤੁਹਾਡੀਆਂ ਖੇਡਾਂ ਬਣਾਈਆਂ ਹੋਈਆਂ, ਤੁਸੀਂ ਲੈ ਜਾਂਦੇ ਹੋ। ਆ ਪਿਸਤੌਲ ਚੱਕਦਾ ਸੀ, ਤੁਹਾਡੀ ਗ੍ਰਿਫਤ 'ਚੋਂ ਪਿਸਤੌਲ ਚੱਕ ਲੂ ਬਾਹਲੀ ਬੁੱਚੜਾਂ ਦੀਆਂ ਚੋਂ। ਉਹ ਜੱਜ ਨਹੀਂ ਤੁਹਾਨੂੰ ਪੁੱਛਦੇ ਯਾਰ, ਪਤਾ ਨਹੀਂ ਕੀ ਗੱਲ ਆ। ਤੁਸੀਂ ਕਰਨਾ ਮੇਰੇ ਨਾਲ ਵੀ ਪਤਾ ਨਹੀਂ ਕੀ ਹੈ। ਗੱਲ ਕਰ, ਮੈਂ ਬੋਲ ਕੇ ਮਰੂੰ। ਅਕੇ ਜੀ ਅਸੀਂ ਲਿਆਂਦਾ, ਉਹਨੇ ਪਿਸਤੌਲ ਚੱਕ ਕੇ ਗਿੱਟੇ 'ਚ, ਪਿਸਤੌਲ ਚੱਕ ਕੇ ਭੱਜਦਾ ਸੀ ਅਸੀਂ, ਵੀ ਤੁਹਾਡੀ ਗ੍ਰਿਫਤ 'ਚ ਹੋਵੇ ਬੰਦਾ, ਤੁਸੀਂ ਹੱਥਕੜੀ, ਤੁਸੀਂ ਪ੍ਰੋਡਕਸ਼ਨ ਵਾਰੰਟ ਤੋਂ ਲੈ ਕੇ ਆਏ ਹੋਵੋ ਤੇ ਬੰਦਾ ਪਿਸਤੌਲ ਚੱਕ ਲੂ ਬਾਹਲੀ। ਹਨਾ, ਇੱਕੋ ਹੀ ਸਟੋਰੀ ਹੈ, ਗਿੱਟੇ 'ਚ ਹੀ ਫੈਰ ਵੱਜਦਾ ਹੈ। 50 ਹੋ ਗਏ, 50 ਹੋ ਗਏ ਘੱਟੋ ਘੱਟ ਇਹੋ ਜਿਹੇ। ਉਹ ਬੋਲਣਗੇ ਜ਼ਰੂਰ ਵਿਚਾਰੇ ਜਦੋਂ ਕਦੇ ਬਾਹਰ ਆਉਣਗੇ ਫਲਾਨੇ ਫਲਾਨੇ। ਜਿਸ ਵੀ ਬੰਦੇ ਨੇ ਉਸ ਨੂੰ ਕੁੱਟਿਆ ਹੈ, ਚਾਹੇ ਉਹ ਮੁੱਖ ਮੰਤਰੀ ਦਾ ਕੋਈ ਵੀ ਕਸੂਰ ਹੋਵੇ ਯਾਰ, ਉਹ ਮੁੰਡੇ ਦਾ ਮੁੱਖ ਮੰਤਰੀ ਹੈ ਵਿਚਾਰੇ ਦਾ, ਉਹ ਮੁੱਖ ਮੰਤਰੀ ਨਹੀਂ ਹੈਗਾ ਉਹ, ਉਹਦਾ ਕੋਈ ਵੀ ਕਸੂਰ ਹੋਵੇ, ਉਹਨੇ ਕਤਲ ਵੀ ਕਰਿਆ ਹੋਵੇ, ਉਹਨੇ ਕੁਝ ਵੀ ਕਰਿਆ ਹੋਵੇ ਯਾਰ, ਤੁਸੀਂ ਉਹਦਾ ਐਸ ਲੋਟ ਨਿਰਾਦਰ ਨਹੀਂ ਕਰ ਸਕਦੇ। ਉਹਦੀ ਦਸਤਾਰ ਲਾਹ ਕੇ ਉਹਨੂੰ ਕੇਸਾਂ ਤੋਂ ਫੜ ਕੇ ਉਹਦੇ ਘਸੁੰਨ ਮਾਰਦਾ, ਕਾਸ਼ ਤੂੰ ਮੇਰੇ ਮੂਹਰੇ ਹੋਵੇਂ ਨਾ, ਤੇਰੇ ਕਚੀਚੀਆਂ ਵੱਢ ਲਈਏ ਦੰਦੀ 'ਚ। ਹਰੇਕ ਵੀਰ ਦੇ, ਹਿੰਦੂ ਹੋਵੇ, ਚਾਹੇ ਸਿੱਖ ਹੋਵੇ, ਚਾਹੇ ਮੁਸਲਮ ਹੋਵੇ, ਚਾਹੇ ਈਸਾਈ ਹੋਵੇ, ਚਾਹੇ ਦਲਿਤ ਹੋਵੇ, ਚਾਹੇ ਜੱਟ ਹੋਵੇ, ਚਾਹੇ ਜ਼ਿਮੀਂਦਾਰ ਹੋਵੇ, ਉਹ ਵੀਡੀਓ ਦੇਖ ਕੇ, ਕਿਉਂਕਿ ਆਪਾਂ ਬਾਲ ਬੱਚੇਦਾਰ ਆਂ ਯਾਰ, ਆਪਾਂ ਦਿਲ ਰੱਖਦੇ ਆਂ, ਕੋਮਲ ਦਿਲ ਰੱਖਦੇ ਆਂ, ਕੋਮਲ ਹਾਰਟਡ ਲੋਕ ਆਂ ਆਪਾਂ, ਆਪਾਂ ਨੂੰ ਇਹ ਚੀਜ਼ਾਂ ਦਰਦ ਦਿੰਦੀਆਂ ਨੇ। ਬਾਈ ਉਹ ਵੀਡੀਓ ਯਾਰ ਦੇਖੀ ਨਹੀਂ ਗਈ ਪੂਰੀ, ਹੈ ਹੱਥ 'ਚੋਂ ਜਿਵੇਂ ਕਰੰਟ ਵੱਜਦਾ ਹੁੰਦਾ, ਮੇਰੇ ਕਰੰਟ ਵੱਜ ਕੇ ਐਂ ਵੀਡੀਓ ਡਿੱਗੀ ਆ ਉਹ, ਤੁਸੀਂ ਵੀ ਦੇਖ ਲਿਓ ਸਾਰਿਆਂ ਨੇ, ਹਨਾ।
ਹੈਂ ਬਾਈ, ਸ਼ੇਅਰ ਕਰ ਦਿਓ ਵੀਡੀਓ ਨੂੰ। ਆਪਣਾ ਤਾਂ ਪੇਜ ਇਹ ਹੁਣ ਤੁਹਾਨੂੰ ਪਤਾ ਹੀ ਆ, ਤਾਂ ਨਹੀਂ ਚੱਲਣ ਦੇ। ਬਾਹਲੇ ਲੋਕ ਮੈਨੂੰ ਕਹਿੰਦੇ ਵੀਡੀਓ ਨਹੀਂ ਪਾਉਂਦਾ, ਮੈਂ ਰੋਜ਼ ਵੀਡੀਓ ਪਾਉਣਾ ਬਈ, ਆਪਣੀ ਚੱਲਣ ਚੁੱਲਣ ਦਿੰਦੇ। ਕਿਉਂ ਆਪਾਂ ਬੋਲਦੇ ਇਹਨਾਂ ਦੇ ਖਿਲਾਫ ਹੈ, ਇਹ ਲੋਕਾਂ ਦੇ ਖਿਲਾਫ ਬੋਲਦੇ ਆ, ਇਹ ਵਰਦੀ ਧਾਰੀਆਂ ਦੇ ਖਿਲਾਫ ਬੋਲਦੇ ਆ। ਸਾਰੀ ਪੁਲਿਸ ਮੈਂ ਕਹਿਣਾ ਬਹੁਤ ਚੰਗੀ ਹੈ, ਨਿਤਨੇਮੀ ਬੰਦੇ ਨੇ, ਪੱਕੇ ਭਜਨੀਕ ਨੇ, ਪੱਕੇ ਪੰਡਤ ਨੇ, ਜਨੇਊਧਾਰੀ ਹਿੰਦੂ ਨੇ, ਮੁਸਲਮ ਨੇ, ਪੱਕੇ ਪੂਰੇ ਘੈਂਟ ਅਫਸਰ ਨੇ ਪੁਲਿਸ ਵਾਲੇ। ਅਗਰ ਉਹ ਵਿਚਾਰੇ ਕੀ ਕਰਨ, ਉਹਨਾਂ ਦਾ ਕੋਈ ਹੈ ਜਦੋਂ ਇਹੋ ਜਿਹੇ ਬੰਦੇ ਯਾਰ, ਗੰਦੇ ਬੰਦੇ, ਫਰਸਟ੍ਰੇਟਡ ਬੰਦੇ, ਦਾਰੂ ਪੀਣੇ, ਦਾਰੂ ਪੀ ਪੀ ਇਹਨਾਂ ਨੂੰ ਸੁਰਤ ਨਹੀਂ ਰਹਿੰਦੀ, ਤੜਕੇ ਫੀਮ ਨਾਲ ਡੱਕ ਲੈਂਦੇ ਨੇ, ਭੁੱਕੀ ਨਾਲ, ਜੋ ਆਇਆ ਉਹ ਤੋਂ ਖਾ ਲਿਆ। ਕੋਈ ਗਰੀਬ ਬੰਦਾ ਵੇਚਦਾ, ਉਹਨਾਂ ਦੇ ਘਰਾਂ 'ਚ ਜਾਂਦੇ ਨੇ ਇਹ ਜਿਹੜੇ ਵੇਚਦੇ ਨੇ ਵਿਚਾਰੇ, ਮੈਨੂੰ ਦੱਸਦੇ ਨੇ, ਬਾਈ ਝੋਟੇ ਅਸੀਂ ਕੀ ਕਰੀਏ, ਸਾਨੂੰ ਆ ਕੇ ਧੱਕੇ ਨਾਲ ਕਹਿੰਦੇ ਨਸ਼ਾ ਵੇਚ ਤੇ ਸਾਨੂੰ ਹਫ਼ਤਾ ਭਰ। ਇਹੋ ਜਿਹੇ ਮੁਲਾਜ਼ਮ ਹੈਗੇ ਨੇ, ਸੱਟੇ ਵਾਲਿਆਂ ਦੇ ਘਰਾਂ ਜਾ ਕੇ ਕਹਿੰਦੇ ਸੱਟਾ ਲਵਾਓ, ਸਾਨੂੰ ਪੈਸੇ ਦਿਓ। ਹੈਂ, ਤੇ ਕੋਈ ਵੀ ਵਿਚਾਰਾ ਭੁੱਕੀ ਵੇਚਦਾ ਕਿਲੋ, ਉਹਨਾਂ ਦੇ ਘਰੇ ਜਾ ਕੇ ਕਹਿੰਦੇ ਭੁੱਕੀ ਵੇਚੋ, ਸਾਨੂੰ ਪੈਸੇ ਦਿਓ, ਨਹੀਂ ਤੁਹਾਡੇ ਜਵਾਕਾਂ ਨਾਲ, ਧੀਆਂ ਭੈਣਾਂ ਤੇ ਵੀ ਮਾੜੀ ਅੱਖ ਰੱਖਦੇ ਨੇ। ਐਸ ਲੋਟ ਦੇ ਵੀ ਬੰਦੇ ਹੈਗੇ ਨੇ, ਇਹਨਾਂ ਦਾ ਹੱਲ ਕਰੋ ਪਹਿਲਾਂ। ਵੱਡੇ ਅਫਸਰਾਂ ਨੂੰ ਬੇਨਤੀ ਆ, ਇਹ ਮਾਸ ਖਾਣੀਆਂ ਗਿੱਧਾਂ ਵਰਦੀ ਪਵਾ ਕੇ ਛੱਡ ਰੱਖੀਆਂ ਇਹਨਾਂ ਦਾ। ਮੈਂ ਹਰੇਕ ਬੰਦੇ ਨੂੰ ਨਹੀਂ ਕਹਿੰਦਾ ਕੀ ਯਾਰ, ਹਨਾ, ਉਹਨਾਂ ਬਾਰੇ ਗੱਲ ਕਰੋ। ਉਹ ਹਾਂ, ਤੁਸੀਂ ਕੋਈ ਨਸ਼ਾ ਵੇਚਣ ਵਾਲਾ ਹੋਵੇ ਜਿਹਨੇ ਐਡੀਆਂ ਐਡੀਆਂ ਮੰਜ਼ਲਾਂ, ਤਿੰਨ ਮੰਜ਼ਲੀਆਂ ਕੋਠੀਆਂ ਪਾਈਆਂ ਹੋਣ, ਦਿਨਾਂ 'ਚ ਹੀ ਪਤਾ ਲੱਗ ਜਾਂਦਾ ਵੀ ਨਸ਼ਾ ਵੇਚਦਾ। ਸੋਨੂੰ ਵੀ ਪਤਾ ਹੈ, ਸੋਨੂੰ ਕਿਹੜਾ ਪਤਾ ਨਹੀਂ ਵੀ ਫਲਾਨਾ ਬੰਦਾ ਨਸ਼ਾ ਵੇਚਦਾ। ਉਹਨੂੰ ਨੰਗਾ ਘੁਮਾ ਦਿਓ ਸ਼ਹਿਰ 'ਚ, ਫੇਰ ਤਾਂ ਸਵਾਦ ਹੈ। ਅੱਗੇ ਮੈਂ ਵੀਡੀਓ ਸੁਣੀ ਆ ਕਿ ਸਸਪੈਂਡ, ਸਸਪੈਂਡ ਨੂੰ ਲੈਣ ਹਾਇਰ ਨੂੰ ਤਨਖਾਹ ਮਿਲੂ, ਇਹੋ ਜਿਹੇ ਬੰਦੇ ਨੂੰ ਟਰਮੀਨੇਟ ਕਰੋ। ਅਮਰਿੰਦਰ ਸ਼ਰਮਾ ਜੀ, ਉਹ ਮੁੱਖ ਮੰਤਰੀ ਆ ਵਿਚਾਰਾ, ਉਹਦੀ ਪੱਗ ਲਾਹ ਕੇ ਕੁੱਟਿਆ, ਵੀਡੀਓ ਦੇਖ ਸਕਦੇ ਤੁਸੀਂ। ਮੁੱਖ ਮੰਤਰੀ ਨੂੰ ਵੀ ਉੱਪਰ ਕੇ ਬਹੁਤ ਬੁਰੀ ਤਰ੍ਹਾਂ ਕੁੱਟਿਆ, ਬਜਾ ਉਹੀ ਬਿਨਾਂ ਗੱਲੋਂ ਹੀ ਮੂੰਹ ਤੇ ਮੁੱਕੇ ਮਾਰੇ ਗਏ ਉਹਦੇ, ਹਨਾ, ਉਹਨੂੰ ਕੁੱਟਿਆ। ਉਹ ਫਿਰ ਸੋਨੂੰ ਕੁਛ ਹੋਏ, ਤੁਸੀਂ ਮਿੰਟ 'ਚ ਫਾਇਰ ਮਾਰਦੇ ਹੋ ਅਗਲੇ ਦੇ। ਬੇਨਤੀ ਹੱਥ ਬੰਨ੍ਹ ਕੇ, ਇਹੋ ਜਿਹੇ ਬੰਦਿਆਂ ਨੂੰ ਵਧੀਆ ਇਮੇਜ ਬਣੂਗੀ, ਟਰਮੀਨੇਟ ਕਰੋ, ਟਰਮੀਨੇਟ। ਇਹੋ ਜਿਹੇ ਬੰਦੇ ਸਰਕਾਰੀ ਪੈਸਾ ਲੈਣ ਦੇ ਹੱਕ 'ਚ ਨਹੀਂ, ਜੋ ਬੱਚਿਆਂ ਨਾਲ ਅੱਜ 91 92 ਤਾਂ ਮੰਨੀ ਗੱਲ ਤੁਸੀਂ ਜ਼ੁਲਮ ਕਰੇ ਹੈ ਨੇ, ਉਹ ਤਾਂ ਸਾਹਮਣੇ ਹੈ। ਜਿਨ੍ਹਾਂ ਨੇ ਕਰੇ ਨੇ ਉਹ ਭੁਗਤ ਵੀ ਬਹੁਤ ਰਹੇ ਨੇ, ਭੁਗਤਣਗੇ ਵੀ, ਅੱਜ ਦੇ ਵਾਲੇ ਵੀ ਭੁਗਤਣਗੇ ਜੋ ਨਸ਼ਾ ਵਿਕਾ ਰਹੇ ਨੇ, ਆਉਣ ਵਾਲੇ ਟਾਈਮ 'ਚ ਭੁਗਤਣਗੇ। ਬਟ ਯਾਰ ਜਿਹੜਾ ਤੁਸੀਂ ਇਹ ਜ਼ੁਲਮ ਕਰ ਰਹੇ ਹੋ, ਬਹੁਤ ਮਾੜਾ ਯਾਰ, ਬਹੁਤ ਮਾੜਾ ਹੈ, ਜੈਨੋਸਾਈਡ ਹੈ ਯਾਰ ਇੱਕ ਤਰ੍ਹਾਂ ਦਾ। ਬਾਈ ਖੁਸ਼ ਸੰਧੂ, ਮੇਰਾ ਨੰਬਰ ਯਾਰ 9877838719, ਸਵੇਰੇ ਕਰ ਲਈਂ ਬਾਈ ਬਣ ਕੇ WhatsApp ਤੇ, ਹਨਾ, ਹੁਣ ਤਾਂ ਲੱਗਣਾ ਨਹੀਂ, ਸਵੇਰੇ ਕਰ ਲਈਂ ਬਾਈ ਬਣ ਕੇ, ਹਨਾ। ਤਾਂ ਬਾਈ ਬਣ ਕੇ ਵਿੱਚੋਂ ਕੱਟਿਆ ਜਾਂਦਾ ਯਾਰ ਰਿਦਮ। ਸੋ ਬਾਈ ਬਣ ਕੇ ਮੈਂ ਆਪਣਾ ਸ਼ੇਅਰ ਕਰ ਦੇ ਇਹਨੂੰ ਵੀਡੀਓ ਵੂਡੀਓ ਆਪਣੀ, ਇਹ ਜ਼ਿਆਦਾਤਰ ਫੈਲਣ ਨਹੀਂ ਦਿੰਦੇ, ਬੰਦ ਕਰ ਦਿੰਦੇ ਨੇ। ਅਤੇ ਹੁਣ ਰਿਪੋਰਟਾਂ ਮਾਰਨਗੇ। ਹਾਂ ਬਾਈ ਹਾਂ, ਉਹੀ ਤੁਸੀਂ ਦੇਖ ਲਿਓ। ਇਹਦੇ ਹੁਣ ਰਿਪੋਰਟਾਂ ਮਾਰਨਗੇ, ਪੁਲਿਸ ਹੀ ਬੰਦ ਕਰੂ ਇਹ, ਮੈਨੂੰ ਪਤਾ ਦੂਜੇ ਤੀਜੇ ਦਿਨ ਆਪਣਾ ਪੇਜ ਹੀ ਬੰਦ ਕਰ ਦਿੰਦੇ ਨੇ, ਕਿਉਂ ਆਪਾਂ ਸੱਚ ਬੋਲਦੇ ਹਾਂ। ਹੋਰ ਕੋਈ ਬੋਲੇ ਨਾ ਬੋਲੇ, ਹੋਰ ਕੋਈ ਸਮਾਜ ਸੇਵੀ ਬੋਲੇ ਨਾ ਬੋਲੇ, ਕਿਉਂ ਹਰੇਕ ਨੂੰ ਐਂ ਹੁੰਦਾ ਵੀ ਸਾਡਾ ਪੁਲਿਸ ਨਾਲ ਸੰਬੰਧ ਨਾ ਵਿਗੜ ਜੇ। ਨਹੀਂ ਬੋਲਦੇ, ਮੈਨੂੰ ਪਤਾ ਬਹੁਤ ਘੱਟ ਬੋਲਣਗੇ, ਕਿਉਂ ਅਗਲਾ ਕਹਿੰਦਾ ਅਸੀਂ ਕਿਉਂ ਵਿਗਾੜੀਏ ਸੰਬੰਧ, ਕੱਲ੍ਹ ਨੂੰ ਅਸੀਂ ਅੜ ਗਏ ਸਾਡੇ ਵੀ ਚੱਡੇ ਪੜਨਗੇ, ਡਰ ਹੈ ਹਰੇਕ ਨੂੰ, ਹਨਾ, ਤਾਂ ਨਹੀਂ ਬੋਲਦੇ। ਗੱਲ ਕਰ ਬਾਈ, ਜ਼ੁਲਮ ਖਿਲਾਫ ਤਾਂ ਬੋਲਣਾ ਆਪਣਾ ਫਰਜ਼ ਹੈ, ਬੋਲੋ ਯਾਰ, ਸਰੇਆਮ ਦਿਖੀ ਜਾਂਦਾ ਉਹਦੇ ਨਾਲ ਹੋਇਆ, ਹਨਾ।
ਸਿੱਖ ਲੀਡਰਾਂ ਨੂੰ ਬੋਲਣ ਦੀ ਲੋੜ ਆ ਉਹਦੇ ਹੱਕ 'ਚ। ਟਰਮੀਨੇਟ ਕਰਾਓ, ਸਸਪੈਂਡ ਨਹੀਂ, ਉਹਨਾਂ ਤੇ ਕਾਰਵਾਈ ਕਰਾਓ। ਸ਼੍ਰੋਮਣੀ ਕਮੇਟੀ ਨੂੰ ਲੋੜ ਆ ਉਹਦੇ ਖਿਲਾਫ ਬੋਲਣ ਦੀ, ਹਨਾ, ਉਹ ਜ਼ੁਲਮ ਜੋ ਹੋਇਆ ਉਹਦੇ ਖਿਲਾਫ ਬੋਲਣ ਦੀ। ਸੋ ਭਾਈ ਜ਼ਿਆਦਾ ਨਾ ਕਹਿੰਦਾ, ਖਿਮਾ ਦਾ ਜਾਚਕ ਹੈ, ਗਲਤੀ ਮਲਤੀ ਮਾਫ ਕਰੋ। ਨਸ਼ਾ ਇੱਕ ਜ਼ਹਿਰ ਹੈ ਜੋ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਘੁਣ ਵਾਂਗੂ ਖਾ ਰਿਹਾ। ਜੇ ਇਕੱਠੇ ਹੋ ਕੇ ਲੜ ਪਏ ਤਾਂ ਠੀਕ ਹੈ, ਨਹੀਂ ਭਾਈ ਤੁਹਾਡੀ ਮਰਜ਼ੀ ਹੈ। ਮੈਂ ਤਾਂ ਬਹੁਤ ਕੁੱਤੇ ਵਾਂਗੂ ਭੌਂਕਦਾ, ਬਹੁਤ ਕੁੱਤੇ ਵਾਂਗੂ ਭੌਂਕਦਾ, ਲੋਕਾਂ ਤੇ ਅਸਰ ਵੀ ਹੁੰਦਾ ਹੈ, ਪਰ ਅਸਰ ਸਰਕਾਰਾਂ ਨਹੀਂ ਹੋਣ ਦਿੰਦੀਆਂ ਯਾਰ, ਕੀ ਕਰੀਏ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਜਿਉਂਦੇ ਵਸਦੇ ਰਹੋ ਭਾਈ।